ਸਮਾਪਤ ਇਹ ਗੈਨਸ ਕੋਟੀ ਕੋਰੇਬਲ ਲੈ ਬੇਸਿਕਲੀ ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਸੀਨੀਅਰ ਅਫਸਰ ਨੇ ਸਾਰੇ ਫੀਲਡ ਚ ਜਾ ਕੇ ਆਪਣੀਆਂ ਪ੍ਰੇਪੇਰਨੈਸ ਚੈੱਕ ਕਰ ਰਹੇ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰ ਲਈ ਇਹਨਾਂ ਦੀ ਪ੍ਰੇਪੇਰਨੈਸ ਕਰਨ ਦੇਖਣ ਲਈ ਇਹਨਾਂ ਦੀ ਸਟਾਕ ਟੇਕਿੰਗ ਕਰ ਲਈ ਕਿ ਇਹਨਾਂ ਕੋਲ ਜਿਹੜੇ ਇਕੁਪਮੈਂਟ ਹੈਗੇ ਆ ਜਾਂ ਮੈਨਪਾਵਰ ਹੈਗੀ ਆ ਉਹਨਾਂ ਨੂੰ ਕਿਦਾਂ ਪ੍ਰੂਵ ਕੀਤਾ ਜਾ ਸਕਦਾ ਉਹਦੇ ਰਿਗਾਰਡਿੰਗਲੀ ਸਾਰੇ ਪੰਜਾਬ ਦੇ ਸੀਨੀਅਰ ਅਫਸਰ ਜਾ ਰਹੇ ਤੇ ਉਸੇ ਲਈ ਮੇਰੀ ਡਿਊਟੀ ਲਈ ਸੀ ਹਮ ਸਾਥ ਸਪੋਰਟ ਕਰਕੇ असी ਥਾਣੇ ਚੈੱਕ ਕਰਕੇ ਆਏ ਆ ਤੇ ਨਾਲ ਜਿਹੜੇ ਹਾਈ ਟੈਕਨੋਲੋਜੀ ਦਿੱਤੇ ਹੋਏ ਸਟੇਸ਼ਨ ਪੂਲ ਸਾਈਂਸ ਜੋ ਬਾਕੀ ਮੀਟਿੰਗਸ ਕਰ ਰਹੇ ਆ ਆਪਣੀ ਕਸ਼ਵਰਪਸ ਜਵਾਨਾ ਤੇ ਐਸਐਸਓ ਜਵਾਨਾ ਸਰ ਵੀ ਦੇਖਿਓ ਅਟੈਕ ਕੋਈ ਨੇ ਥਾਣੇ ਤੇ ਸਰ ਉਹ ਕਿਸਾ ਦੇਖਦੇ ਹੋ ਔਰ ਆਡੀਅੰਸ ਸਿਕਿਉਰਟੀ ਵਾਸਤੇ ਥਾਣੇ ਉੱਤੇ ਲਗਾਇਆ ਜਾ ਰਹੀ ਹੈ ਜਾਲੀ ਨੈਟ ਲਗਾਈ ਜਾ ਰਹੀ ਹੈ ਨਾਲ ਗਈਆਂ ਨੇ ਤੇ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਜਿਹੜੇ ਫੰਕਸ਼ਨ ਸਿਟੀ ਚ ਹੋ ਰਿਹਾ ਸ ਹੈ ਆਪਣੇ ਲੋਕਲ ਫੰਕਸ਼ਨ ਨੇ ਮੇਨ ਫੰਕਸ਼ਨ ਤਾਂ ਸੀਮ ਸਾਹਿਬ ਦਾ ਤਸਰੀਫ ਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਜਿਹੜਾ ਪਬਲਿਕ ਡੇ ਸ਼ੁਰੂ ਕਰਕੇ ਐਟ ਅੰਟੈਮਪਰੇਰੀ ਥੈਟ ਵੀ ਹੈਵ ਟੂ ਇਨਹਾਂਸ ਦਾ ਸਿਕਿਉਰਟੀ ਫਾਰ ਦਾ ਕਾਟਰ ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਕੇ ਕਰੀ ਲੀਦੀ ਹੈਗੀ ਇਹ ਤਾਂ ਪਹਿਲਾਂ ਵੀ ਕਰਦੇ ਰਹੇ ਹਾਂ ਕਿ ਜਿਹੜੇ ਸਾਰੇ ਫੀਲਡ ਆਫਸਰ ਨੇ ਉਹਦੇ ਆਡੇ ਕਿਤੇ ਨਾਲ ਆਲਸੋ ਸ਼ੁੱਡ ਬੀ ਨੋ ਪ੍ਰੋਬਲਮ ਇਕ ਤੁਸੀਂ ਪੁੱਛ ਰਿਹਾ ਸੀ ਬੈਗਸ ਦਾ ਥਾਣੇ ਤੇ ਜੀ ਉਹ ਉਹ ਉਹਦੇ ਰਿਗਾਰਡਿੰਗ ਨਾ ਪੁਲਿਸ ਜਦੜੀ ਅਲਰਟ ਨਾ ਹੋ ਤੇ ਜਿਹੜੀ ਹੈਗੀ ਆ ਟਾਰਗੇਟ ਹਾਰਕਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਵੇ ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਗੈਂਗਸਟਰਸ ਸੰਬਲੀ ਦੇ ਵਾਂਟਸ ਟੂ ਸਿਕਯੂਰ ਦਾ ਪਬਲਿਕ ਟੂ ਐਕਸੈਕਟ ਦਾ ਸੋਸ਼ਲ ਨੋਰਮ ਸੋ ਦੈਟਸ ਵਾਈ ਦੇ ਵਾਂਟ ਟੂ ਕ੍ਰੀਟ ਐਨ ਅਪਰੇਸ਼ਨ ਔਨ ਦਾ ਪਬਲਿਕ ਫਾਰ ਦਿਸ ਤੋਂ ਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਰਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰੂ ਗਾਂਦੀ ਕੋਸ਼ਿਸ਼ ਕੀਤੀ ਹੈ ਉੱਥੇ ਰਿਸਟਰ ਜਿਸਟਰ ਕਰਕੇ ਵੀ ਕਲੈਕਸ਼ਨ ਵੀ ਲਿਆ ਗਿਆ ਹੈ ਸਰੇ ਕਿਤੇ ਵੀ ਕਿ ਜਿੱਦਾਂ ਕਿ ਗਾਂਦੀ ਕ੍ਰਾਂਡ ਦੇ ਵਿੱਚ ਜਿਹੜੀ ਹੈ ਪਬਲਿਕ ਪੇਜ ਦੀ ਪਲੇਸ ਤੇ ਕਿਹ ਤਰ੍ਹਾਂ ਦੀ ਅਲਗ੍ਰਫੀ ਚੱਲ ਰਹੀ ਹੈ ਤੇ ਇਦਾਂ ਦੀ ਜਿੱਥੇ ਵੀ ਇੱਕ ਕਲਚਰ ਪ੍ਰੋਗਰਾਮਸ ਹੁੰਦੇ ਰਿਕਾਰਡਿੰਗ ਪਬਲਿਕ ਪੇਜ ਤੇ ਉਸ ਦੇ ਰਿਕਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਜਿਹੜਾ ਹੈ ਇਦਾਂ ਦੀ ਗਰਾਊਂਡ ਦੇ ਵਿੱਚ ਕਿਹੋ ਜਿਹਾ ਹੈ ਉਹ ਬੇਸਿਕਲੀ ਤਾਂ ਉਹ ਕਵਿਸ਼ਰ ਸਾਹਿਬ ਦੇਖ ਰਹੇ ਹੋਣਗੇ ਜਿਸ ਦਾ ਬੇਸਿਕ ਸਰ ਆ ਰਹੀ ਵਾਰ ਆਹੀ ਬੋਦੋ ਉਹ ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣੇ ਪੈਂਦਾ ਹੋਵੇ ਕਿਉਂਕਿ ਐਕਸੈਸ ਕੰਟਰੋਲ ਨਾ ਐਂਟੀ ਸਾਈਬਰ ਚੈਕਿੰਗ ਐਂਡ ਐਡਵਾਂਸ ਸਕਿਉਰਟੀ ਲਾਈਜ਼ਰ ਅਸੀਂ ਇਤਨਾ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨਾ ਤਾਂ ਇਹਦੇ ਵਿੱਚ ਕੋਈ ਅੱਗੇ ਖਲਣ ਨਾ ਪਾ ਸਕੇ ਕਿਹੜਾ ਅਤਵਾਦੀ ਹਮਲੇ ਦੀ ਸ਼ੰਕਾ ਚਿਤਾਈ ਜਾ ਰਹੀ ਹੈ ਜਨਮ ਦਿਨ ਤੇ ਖਾਸ ਤੌਰ ਤੇ ਪੀਟਵਾੜੇ ਦੇ ਇਲਾਕੇ ਜਿਹੜੇ ਸਪੂਰਤ ਇਸ ਸਰ ਦੇ ਸਾਰੇ ਕੌਂਸਲ ਕਰਦੇ ਤੁਸੀਂ ਦੇਖੋਗੇ ਪੀਟਵਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਹਾਲਸੋ ਬੀਨ ਗੀਅਰਡ ਔਪ ਫਾਰ ਥੈਟ ਬੀ ਆਰ ਪ੍ਰਿਪੇਅਰਡ ਫਾਰ ਥੈਟ ਚੈਲੇਂਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੁਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ 15 ਗਾਹ ਦਾ 26 ਜਨਵਰੀ ਆਉਂਦੀ ਹੈ ਥੋੜੀ ਅਲੱਗ ਤਰ੍ਹਾਂ ਸਿਸਕ ਕਰਕੇ ਬਿਧਾਦੀ ਦੀ ਕਿਉਂਕਿ ਬੜਾ ਬਾਸ਼ ਕਈ ਹੰਦਾ ਇਹਨੂੰ ਕੋਈ ਡਿਸਟਰਬ ਨਾ ਕਰ ਪਾਵੇ। ਖਾਸ ਕਰਕੇ ਜਦ ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ ਜੀ ਜੀ ਤੇ ਬਾਰਡਰ ਏਰੀਆ ਸਰ ਇਸ ਦਾ ਕੋਈ ਤਰ੍ਹਾਂ ਦੀ ਕੋਈ ਪਰਾ ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਤੋ ਜਿਹੜਾ 500 ਕਿਲੋਮੀਟਰ ਦਾ ਬੋਰਡ ਹੈ ਇਹਦੇ ਯੂ ਪਲਗ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਨ ਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੀ ਛੱੜਨੇ ਸ਼ੁਰੂ ਕੀਤੇ ਨੇ ਉਹਦੇ ਅੰਦਰ ਕੋਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨਟ ਚੇਂਜ ਯਰ ਨੇਬਰਸ ਫਾਦਰ ਮੈਟਰ ਤੋ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਥੈਟ ਇਜ਼ ਵਾਈ ਬੀ ਆਰ ਗੋਇੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦਿਸ ਪਰਸਪ ਚੈਲੰਜ ਮਤਲਬ ਕਿ ਨਸ਼ਾ ਤਸਕਰ ਕਿ ਨਾਲ ਅਗੈਂਸਟ ਤੇ ਨਾਲ ਆਪ ਤੋ ਸਭ ਤੋਂ ਨੇ ਇਹ ਜਿਹੜਾ ਕੀ ਇਹਨਾਂ ਚੈਲੰਜ ਵਾਦਿਆ ਪੁਲਿਸ ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆ ਵੀ ਦੇਣਗੇ ਤੁਹਾਨੂੰ ਰਾਈਟ ਫ্রম ਦਾ ਡੇਜ਼ ਆਫ ਟਰੋਰイズਮ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਉਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ ਅੰਬੀਰ ਕੈਪਟਨ ਲੋਕ ਡੂਇੰਗ ਦ ਸੇਮ ਰਾਈਟ ਨਾਓ ਆਲਸੋ ਪਰ ਬਾਕੀ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤਾਈਂ ਪਹੁੰਚ ਕਰ ਸਕਦਾ ਬਿਲਕੁਲ ਸਰ ਨੇ ਉਹਤੇ ਐਕਸਟਰਾ ਡਿਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਹਨਾਂ ਗੱਡੀਆਂ ਲੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨ ਨੋਟਿਸ ਐਂਡ ਆਲ दैट ਇਜ਼ ਬੇਸਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫॉर द ਲੀਗਲ ਵੇਸ ਓਨ ਉਹ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਛੂ ਕਰ ਰਹੇ ਹਾਂ ਉਸ ਦੀ ਸਰ ਐ ਕੋਲ ਐਕਟੀਵਿਟੀ ਨੂੰ ਰੋਕਣ ਲਈ ਕੋਈ ਜਿਵੇਂ ਦੇਖਦਾ ਹਾਂ ਵੀ ਲੱਗਿਆ ਨਹੀਂ ਡਰੋਨ ਵੀ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦ ਰਿਕਵਾਇਰਮੈਂਟਸ ਆਫ ਦ ਫੀਲਡ ਇਸੀ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਸਿਟੀ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ ਵੀ ਇਸਾ ਨਾਲ ਰਲ ਕੇ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ ਹੈ ਇਸ ਇੱਕ ਕਲੈਕਟਰ ਥ्रेट ਫਾਰ 올 ਏਜੰਸੀ ਸੋ ਵੀ ਆਰ ਓਨ ਦ ਸੇਮ ਪੇਜ ਸਰ ਇਫ ਯੂ ਟਾਕ ਅਬਾਊਟ ਦ ਮੋਸਟ ਕ라우ਡਿਡ ਏਰੀਆ ਸਚ ਐਸ ਡੇਲੀ ਸਟੇਸ਼ਨ ਬੱਸ ਸਟੈਂਡ 에য়ারਪੋਰਟ ਸੋ ਹੂ ਸਰ ਗੋਇੰਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸਚ ਕੇਸਸ ਲਾਈਕ ਪਬਲਿਕ ਡੇ ਇੰਡੀਪੈਂਡੈਂਸ ਡੇ ਆਲ ਅਦਰ ਸਪੈਸ਼ਲ ਲੋਕੇਸ਼ਨਸ ਸੋ ਵਾਟ ਆਰ ਦ ਸਿਕਿਉਰਿਟੀ ਸਿਸਟਮ ਨਾ ਵੀ ਵੀ ਗੋ ਫਾਰ ਦਾ ਪ੍ਰੀਵੈਂਟਿਵ ਮੈਜਰਸ ਇਨ 올 ਦੈਟ ਬੇਸਿਕਲੀ ਇਹ ਦਾ ਇਨੀਸ਼ੀਅਲ ਲਾਈਵ ਦਾ ਦੋ ਪਾਰਟੀ ਓਨਲੀ ਦੇ ਹੈਵ ਟੂ ਚੂਜ਼ ਦਾ ਟਾਈਮ ਵੈਨਿਊ ਐਂਡ ਦਾ ਟਾਰਗੇਟ ਰਾਈਟ ਸੋ ਵੀ ਗੋ ਫਾਰ ਦਾ ਪ੍ਰੀਵੈਂਸ਼ਨ ਆਫ ਦੈਟ ਇਨ ਕੇਸ ਇਟ ਹੈਪਨਸ ਦੈਨ ਵੀ ਗੋ ਫਾਰ ਦਾ ਕਿਲ ਫਾਰ ਦਾ ਮੈਟਰ ਵੀ ਹੈਵ ਟੂ ਗੋ ਫਾਰ ਦਾ ਡਿਟੈਕਸ਼ਨ ਐਂਡ 올 ਦੈਟ ਹੋਰ ਕੋਈ ਕੁਐਸਚਨ ਆ ਦੱਸੋ ਵਿਦੇਸ਼ ਚ ਬੈਠੇ ਜਿਹੜੇ ਕਿ ਖਾਸ ਕਰਕੇ ਸਰਦੀ ਲਾਕੇ ਦੇ ਵਿੱਚ ਟਾਰਗੇਟ ਕਰਦੇ ਨੇ ਜਿਹੜੇ ਨੌਜਵਾਨ ਉਹਨਾਂ ਦੀ ਬੇਸਿਕਲੀ ਜਿਹੜੀ ਬੈਕਗ੍ਰਾਉਂਡ ਹੁੰਦੀ ਹੈ ਨਾ ਇਹ ਗੈਂਗਸਟਰ ਦੀ ਜੇ ਸੇਰੀ ਦਾ ਹੁੰਦਾ ਨੇਚਰਲੀ ਦੇ ਵੈਲ ਵਸ ਵਿਦ ਦਾ ਟੋਪੋਗ੍ਰਾਫੀ ਐਂਡ ਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇ ਹੈਵ ਅ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦਾ ਟੈਲੈਂਟ ਦੇਅਰ ਓਨਲੀ ਫਾਰ ਦੈਟ ਮੈਟਰ ਸੋ ਦੈਟ ਇਜ਼ ਵਨ ਆਫ ਦਾ ਰੀਜ਼ਨਸ ਸੋ ਬੋਰਡਰ ਤੇ ਕੋਈ ਐਂਟੀਟੋਨ ਸਿਸਟਮ ਬਾਰੇ ਵੀ ਗੱਲਬਾਤ ਚੱਲਦੀ ਹੈ ਨਹੀਂ ਉਹਦੇ ਚ ਇਸ ਤਰ੍ਹਾਂ ਕਿ ਉਹ ਦੀਜ਼ ਆਰ ਸੀਕ੍ਰੇਟ ਥਿੰਗਸ ਫਾਰ ਦੈਟ ਮੈਟਰ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨਰਲ ਪਬਲਿਕ ਬੇਸਿਕਲੀ ਵੀ ਕਮ ਅਪ ਵਿਦ ਦਾ ਸੋਲੂਸ਼ਨਸ ਬਨਰ ਦੇਰ ਇਜ਼ ਅ ਥ੍ਰੈਟ ਸੇ ਗਰਨੇਡ ਹਮਲੇ ਦੇ ਵਿੱਚ ਬਹੁਤੀ ਹੋ ਰਹੀ ਨੇ ਇਹ ਸਰਦੀ ਦੀ ਲੈਣੀ ਹੈ ਜੀ ਇੰਨੀ ਇਤਨਾ ਜ਼ਿਆਦਾ ਐਕਸਟ੍ਰੈਕਟਿੰਗ ਇਹ ਮੱਝ ਦੇ ਵਿੱਚ ਜਦੋਂ ਨਹੀਂ ਨਹੀਂ ਮੈਂ ਉਹ ਵੀ ਦੱਸ ਕੇ ਹਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਦੇਂਦੀਆਂ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹਵ ਟੂ ਰਿਸਪੌਂਡ ਟੂ ਦੈਟ ਦੈਟ ਇਜ਼ ਦ ਸਿੰਗ ਅਸਰ ਰਿਪਬਲਿਕ ਡੇ ਇਸ ਬੇਸਿਕਲੀ ਦਿ ਮੋਸਟ ਸਪੈਸ਼ੀਅਸ ਐਂਡ ਮੈਂ ਫਿਰ ਸੋ ਕਿ ਦਾ ਇਸ ਸਪੈਸ਼ਲ ਓਕੇਸ਼ਨ ਫਾਰ 올 ਦਾ ਇੰਡੀਅਨ ਸਪੈਸ਼ਲੀ ਰਿਪਬਲਿਕ ਡੇ ਐਂਡ ਇੰਡੀਪੈਂਡੈਂਸ ਸੋ ਵਾਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ 올 ਦਾ ਇੰਡੀਅਨਸ ਐਂਡ ਟੂਡੇ ਈਵਨ ਥੇਰ ਇਜ਼ ਅ ਵੀਕ ਡੇ ਛੋਟੀ ਦੀਵਾਲੀ ਸੇ ਵੀ ਸੋ ਵਾਟ ਮੈਸੇਜ ਵੁੱਡ ਯੂ ਲਾਈਕ ਟੂ ਗਿਵ ਟੂ 올 ਦਾ ਇੰਡੀਅਨਸ ਰਿਗਾਰਡਿੰਗ 22nd ਜਨਵਰੀ ਐਂਡ 26th ਮੈਸੇਜ ਤੇ ਇਹੋ ਹੀ ਹੈ ਜੀ ਕਿ ਦੇਖੋ ਵੀਅਰ ਪਬਲਿਕ ਸਰਵੈਂਟਸ ਅਸੀਂ ਤੁਹਾਡੇ ਲਈ ਕੰਮ ਕਰਦੇ ਆਂ ਤੁਸੀਂ ਸਾਡੇ ਲਈ ਕੰਮ ਕਰਦੇ ਹੋ ਵੀ ਸ਼ੁੱਡ ਹੈਵ ਅ ਸਿਮਬਾਇਓਟਿਕ ਰਿਲੇਸ਼ਨਸ਼ਿਪ ਲੈਟਸ ਹੈਲਪ ਈਚ ਅਦਰ ਸਾਰੇ ਬੰਦੇ ਸਤਰਕ ਰਹਿਣ ਦੇਖੋ ਪੰਜਾਬ ਪੁਲਿਸ 80000 ਹੈ ਇਹ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾਦਾਲਾ ਦੇਖਾਂ ਸਾਰਾ ਸਤਰਕ ਹੋ ਜਾਣਾ ਤੇ ਅਸੀਂ 2.5 ਕੋੜ ਕਨਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦਰ ਵੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੋਨਸੀਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਔਰ ਰਿਫਾਈਨ ਕਰਿਏ ਵਧਾਈਏ ਸਾਰੇ ਸਤਰ ਕਰੀਏ ਤਾਂ ਕਿ ਕੋਈ ਵੀ ਅੰਸਗਾ ਵੀ ਘਟਣਾ ਨਾ ਵਾਪਸ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਡੇ ਵਾਲਾ ਇਹਨੂੰ ਚੰਗੀ ਤਰ੍ਹਾਂ ਨਾਲ ਮਿਲ ਕੇ ਸੈਲਿਬ੍ਰੇਟ ਕਰ ਪਾਈਏ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ